ਇੱਕ ਵਾਰ ਇੱਕ ਬਹੁਤ ਹੀ ਦੁਖੀ ਵਿਅਕਤੀ ਮਹਾਤਮਾ ਕੋਲ ਆ ਕੇ ਕਹਿਣ ਲੱਗਾ, ਮਹਾਤਮਾ ਜੀ, ਮੇਰੀ ਜ਼ਿੰਦਗੀ ਬੜੀ ਪੀੜਾ ਨਾਲ ਭਰੀ ਹੈ। ਮੈਂ ਆਪਣੀ ਪਤਨੀ, ਬੱਚਿਆਂ ਅਤੇ ਪਰਿਵਾਰ ਨੂੰ ਖੁਸ਼ ਨਹੀਂ ਰੱਖ ਸਕਦਾ। ਆਪਣੇ ਲਈ ਵੀ ਕੁਝ ਕਰਨ ਦੀ ਹਿੰਮਤ ਨਹੀਂ ਰਹੀ। ਕਈ ਵਾਰ ਤਾਂ ਮੈਂ ਸੋਚਦਾ ਹਾਂ ਕਿ ਆਪਣੀ ਜ਼ਿੰਦਗੀ ਹੀ ਖਤਮ ਕਰ ਦੇਵਾਂ। ਤੁਸੀਂ ਇੰਨੀ ਸਾਧਨਾ ਤੇ ਤਪੱਸਿਆ ਕਰਦੇ ਹੋ, ਮੈਂ ਬੇਨਤੀ ਕਰਦਾ ਹਾਂ, ਮੈਨੂੰ ਕੋਈ ਆਸਾਨ ਰਾਹ ਦੱਸੋ। ਇਹ ਬੁਰਾ ਸਮਾਂ ਮੇਰੇ ਤੇ ਹਾਵੀ ਹੋ ਰਿਹਾ ਹੈ। ਸੋਚੋ, ਦੋ ਵੇਲੇ ਦੀ ਰੋਟੀ ਦਾ ਇੰਤਜ਼ਾਮ ਕਰਨਾ ਵੀ ਮੇਰੇ ਲਈ ਮੁਸ਼ਕਲ ਹੋ ਗਿਆ ਹੈ। ਕਿਰਪਾ ਕਰਕੇ ਕੋਈ ਆਸਾਨ ਜਿਹਾ ਤਰੀਕਾ ਦੱਸੋ। ਮੈਂ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹਾਂ, ਮੈਨੂੰ ਸਿੱਧੇ ਸ਼ਬਦਾਂ ਵਿੱਚ ਸਮਝਾਓ। ਇਹ ਸੁਣ ਕੇ ਮਹਾਤਮਾ ਥੋੜ੍ਹਾ ਮੁਸਕਰਾਏ ਤੇ ਕਹਿਣ ਲੱਗੇ, ਠੀਕ ਹੈ, ਮੈਂ ਤੈਨੂੰ ਇੱਕ ਕੰਮ ਦੱਸਦਾ ਹਾਂ, ਤੂੰ ਮੇਰੀ ਗੱਲ ਨੂੰ ਬੜੇ ਧੀਰਜ ਨਾਲ ਸੁਣ। ਮਹਾਤਮਾ ਨੇ ਉਂਗਲੀ ਨਾਲ ਉੱਚੀ ਪਹਾੜੀ ਵੱਲ ਇਸ਼ਾਰਾ ਕੀਤਾ ਅਤੇ ਕਿਹਾ, ਉਸ ਪਹਾੜੀ ਤੇ ਇੱਕ ਪ੍ਰਾਚੀਨ ਮੰਦਰ ਹੈ। ਉਸ ਮੰਦਰ ਦੇ ਕੋਲ ਕੀੜਿਆਂ ਦਾ ਇੱਕ ਵੱਡਾ ਘਰ ਬਣਿਆ। ਬਹੁਤੇ ਕੀੜੇ ਇਕੱਠੇ ਰਹਿੰਦੇ ਨੇ। ਇਹ ਕੀੜੀਆਂ ਮੰਦਰ ਦੀ ਜ਼ਮੀਨ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ। ਮਿੱਟੀ ਦੀ ਉਪਜਾਊ ਸ਼ਕਤੀ ਖਤਮ ਹੋ ਰਹੀ ਹੈ। ਇਸ ਕਾਰਨ ਉੱਥੇ ਕੋਈ ਰੁੱਖ ਨਹੀਂ ਉੱਗਦਾ, ਨਾ ਹੀ ਕੋਈ ਹਰਿਆਵਲ ਰਹਿੰਦੀ। ਤੂੰ 7 ਦਿਨ ਰੋਜ਼ ਉਸ ਪਹਾੜੀ ਤੇ ਜਾ। ਜਦੋਂ ਮੈਨੂੰ ਪਤਾ ਲੱਗੇਗਾ ਕਿ ਤੂੰ ਇਸ ਕੰਮ ਨੂੰ ਸੱਚਮੁੱਚ ਕਰ ਰਿਹਾ ਹੈ, ਤਾਂ ਹੀ ਮੈਂ ਤੇਰੇ ਸਵਾਲਾਂ ਦੇ ਜਵਾਬ ਦਿਆਂਗਾ। ਪਰ ਯਾਦ ਰੱਖ, ਤੂੰ ਜਦੋਂ ਵੀ ਕੀੜਿਆਂ ਦਾ ਉੱਥੇ ਜਾ ਕੇ ਘਰ ਵੇਖੇਂ, ਉਸ ਨੂੰ ਤਹਿਸ ਨਹਿਸ ਕਰ ਦੇਈਂ। ਤੇ ਸਭ ਤੋਂ ਵੱਡੀ ਗੱਲ ਇਹ ਕਿ ਕਿਸੇ ਇੱਕ ਵੀ ਕੀੜੀ ਨੂੰ ਮਾਰਨਾ ਨਹੀਂ, ਸਿਰਫ ਘਰ ਤੋੜਨਾ ਹੈ, ਕੀੜੇ ਬਿਨਾਂ ਘਰ ਦੇ ਹੋ ਜਾਣ। ਇਹ ਗੱਲ ਸੁਣ ਕੇ ਨੌਜਵਾਨ ਨੂੰ ਬੜੀ ਹੈਰਾਨੀ ਹੋਈ। ਸੋਚਣ ਲੱਗਾ ਕਿ ਮਹਾਤਮਾ ਵੀ ਇਸ ਤਰ੍ਹਾਂ ਸੋਚਦੇ ਨੇ, ਕੀੜਿਆਂ ਨਾਲ ਦੁਸ਼ਮਣੀ ਰੱਖਦੇ ਨੇ, ਇਸ ਤਰ੍ਹਾਂ ਕੌਣ ਕਿਸੇ ਜੀਵ ਨਾਲ ਕਰਦਾ। ਫਿਰ ਵੀ ਮਹਾਤਮਾ ਦੀ ਗੱਲ ਤੇ ਭਰੋਸਾ ਕਰਦਿਆਂ ਨੌਜਵਾਨ ਨੇ ਅਗਲੇ ਦਿਨ ਸਵੇਰੇ ਹੀ ਪਹਾੜੀ ਵੱਲ ਰੁਖ ਕੀਤਾ। ਜਦੋਂ ਉਹ ਨੌਜਵਾਨ ਪਹਿਲੀ ਵਾਰ ਪਹਾੜ ਤੇ ਪਹੁੰਚਿਆ ਤਾਂ ਉਸ ਨੇ ਵੇਖਿਆ ਕਿ ਕਈ ਸੈਂਕੜੇ ਕੀੜੇ ਆਪਣਾ ਭੋਜਨ ਇਕੱਠਾ ਕਰਨ ਵਿੱਚ ਲੱਗੇ ਹੋਏ ਸਨ। ਉਹ ਇੱਕ ਲੰਮੀ ਕਤਾਰ ਵਿੱਚ ਚੱਲ ਰਹੇ ਸੀ, ਛੋਟੇ-ਛੋਟੇ ਅਨਾਜ ਦੇ ਦਾਣੇ ਚੁੱਕ ਕੇ ਆਪਣੇ ਘਰਾਂ ਵੱਲ ਲੈ ਜਾ ਰਹੇ ਸਨ। ਇਹ ਦ੍ਰਿਸ਼ ਦੇਖ ਕੇ ਨੌਜਵਾਨ ਦਾ ਮਨ ਠੰਡਾ ਹੋ ਗਿਆ। ਸੋਚਿਆ, ਇੰਨੀ ਮਿਹਨਤ ਕਰਕੇ ਇਹ ਆਪਣਾ ਘਰ ਭਰ ਰਹੇ ਨੇ, ਤੇ ਮੈਂ ਉਹਨਾਂ ਦਾ ਘਰ ਤਬਾਹ ਕਿਵੇਂ ਕਰ ਸਕਦਾ ਹਾਂ? ਪਰ ਯਾਦ ਆਇਆ, ਮਹਾਤਮਾ ਦੀ ਗੱਲ ਮੰਨਣੀ ਜ਼ਰੂਰੀ ਹੈ। ਉਸ ਨੇ ਘਰ ਤੋੜਨੇ ਸ਼ੁਰੂ ਕਰ ਦਿੱਤੇ। ਜਿਵੇਂ ਹੀ ਉਸ ਨੇ ਘਰ ਤੋੜਿਆ, ਕੀੜਿਆਂ ਵਿੱਚ ਮਾਨੋ ਹਾਹਾਕਾਰ ਮੱਚ ਗਈ। ਜੋ ਕਤਾਰ ਵਿੱਚ ਠੀਕ ਚੱਲ ਰਹੇ ਸਨ, ਉਹ ਸਭ ਖਿੱਲਰ ਗਏ। ਹਰ ਪਾਸੇ ਦੌੜ ਭੱਜ ਹੋ ਗਈ। ਕੁਝ ਸਮੇਂ ਵਿੱਚ ਘਰ ਢਹਿ ਗਿਆ। ਕੀੜੇ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਚਲੇ ਗਏ। ਉਹ ਨੌਜਵਾਨ ਬਹੁਤ ਦੁਖੀ ਮਨ ਨਾਲ ਘਰ ਵਾਪਸ ਆ ਗਿਆ। ਰਾਤ ਪਛਤਾਵੇ ਵਿੱਚ ਲੰਘੀ। ਸੋਚਿਆ, ਹੁਣ ਤਾਂ ਮੈਂ ਸਭ ਕੁਝ ਕਰ ਦਿੱਤਾ, ਫਿਰ ਵਾਪਸ ਪਹਾੜ ਉੱਤੇ ਜਾਣ ਦਾ ਕੀ ਲਾਭ? ਪਰ ਅਗਲੀ ਸਵੇਰ ਉਹ ਫਿਰ ਉੱਠਿਆ ਤੇ ਮੁੜ ਪਹਾੜੀ ਵੱਲ ਰਵਾਨਾ ਹੋ ਗਿਆ। ਜਿਵੇਂ ਹੀ ਉਹ ਉਸ ਥਾਂ ਤੇ ਪਹੁੰਚਿਆ ਤਾਂ ਹੈਰਾਨ ਰਹਿ ਗਿਆ। ਉੱਥੇ ਕੀੜਿਆਂ ਨੇ ਫੇਰ ਤੋਂ ਨਵਾਂ ਘਰ ਬਣਾ ਲਿਆ ਸੀ। ਬਿਨਾਂ ਕਿਸੇ ਡਰ ਜਾਂ ਸਹਿਮ ਦੇ ਉਹ ਦੁਬਾਰਾ ਸਮਾਨ ਇਕੱਠਾ ਕਰ ਰਹੇ ਸਨ, ਬਿਲਕੁਲ ਉਸੇ ਥਾਂ ਤੇ ਜਿੱਥੇ ਕੱਲ੍ਹ ਉਹਨਾਂ ਦਾ ਘਰ ਤਬਾਹ ਹੋਇਆ ਸੀ। ਇਹ ਦ੍ਰਿਸ਼ ਵੇਖ ਕੇ ਨੌਜਵਾਨ ਹੱਸ ਪਿਆ ਤੇ ਫਿਰ ਉਸਨੇ ਉਹਨਾਂ ਦਾ ਘਰ ਦੁਬਾਰਾ ਢਾਉਣਾ ਸ਼ੁਰੂ ਕਰ ਦਿੱਤਾ। ਫੇਰ ਤੋਂ ਕੀੜਿਆਂ ਵਿੱਚ ਹਲਚਲ ਮੱਚ ਗਈ ਤੇ ਉਹ ਆਪਣੀ ਜਾਨ ਬਚਾਉਣ ਲਈ ਦੌੜ ਪਏ। ਉਹ ਨੌਜਵਾਨ ਆਪਣੇ ਕੰਮ ਵਿੱਚ ਲੱਗਾ ਰਿਹਾ। ਇੱਕ ਇੱਕ ਕਰਕੇ ਕੀੜਿਆਂ ਦੇ ਘਰ ਟੁੱਟਦੇ ਗਏ। ਇੱਕ ਦਿਨ ਉਸ ਨੇ ਘਰ ਢਾਉਣ ਤੋਂ ਬਾਅਦ ਠੰਡਾ ਪਾਣੀ ਵੀ ਉੱਪਰ ਪਾ ਦਿੱਤਾ। ਸੋਚਿਆ ਕਿ ਹੁਣ ਤਾਂ ਇਹ ਥਾਂ ਉਹਨਾਂ ਲਈ ਬੇਕਾਰ ਹੋ ਜਾਵੇਗੀ ਅਤੇ ਕੋਈ ਵੀ ਇੱਥੇ ਮੁੜ ਘਰ ਨਹੀਂ ਬਣਾਵੇਗਾ। ਇਸ ਤਰ੍ਹਾਂ ਕੀੜਿਆਂ ਦੇ ਘਰ ਤਬਾਹ ਕਰਕੇ ਉਹ ਵਾਪਸ ਆ ਗਿਆ। ਰਾਤ ਨੂੰ ਸੌਂਦੇ ਹੋਏ ਉਸ ਦੇ ਮਨ ਵਿੱਚ ਖਿਆਲ ਆਇਆ ਕਿ ਮੇਰਾ ਇਹ ਕੰਮ ਠੀਕ ਸੀ? ਕੀ ਮੈਂ ਮਹਾਤਮਾ ਦੀ ਗੱਲ ਸਹੀ ਤਰੀਕੇ ਨਾਲ ਸਮਝੀ ਸੀ? ਪਰ ਉਹ ਆਪਣੇ ਫੈਸਲੇ ਤੇ ਕਾਇਮ ਰਿਹਾ। ਪਹਿਲਾਂ ਕੰਮ ਪੂਰਾ ਕਰ ਲੈਣਾ, ਫਿਰ ਸੋਚਣਾ। ਅਗਲੀ ਸਵੇਰ ਉਹ ਫਿਰ ਪਹਾੜੀ ਉੱਤੇ ਗਿਆ। ਪਹੁੰਚ ਕੇ ਵੇਖਦਾ ਹੈ, ਉੱਥੇ ਕੋਈ ਘਰ ਨਹੀਂ ਸੀ। ਕੀੜੀਆਂ ਉੱਥੋਂ ਚਲੀਆਂ ਗਈਆਂ ਸਨ। ਨੌਜਵਾਨ ਨੇ ਸੋਚਿਆ, ਹੁਣ ਤਾਂ ਮੇਰੇ ਰੋਜ਼-ਰੋਜ਼ ਆਉਣ ਦਾ ਕੋਈ ਮਤਲਬ ਨਹੀਂ, ਸ਼ਾਇਦ ਮੇਰਾ ਕੰਮ ਮੁੱਕ ਗਿਆ। ਪਰ ਅਚਾਨਕ ਉਸ ਨੇ ਧਿਆਨ ਦਿੱਤਾ ਕਿ ਅਸਲ ਵਿੱਚ ਮਹਾਤਮਾ ਨੇ ਉਸ ਨੂੰ 7 ਦਿਨਾਂ ਬਾਅਦ ਆਉਣ ਲਈ ਕਿਹਾ ਸੀ। ਅੱਜ ਤਾਂ ਸਿਰਫ ਤੀਜਾ ਦਿਨ ਹੈ, ਬਾਕੀ 4 ਦਿਨਾਂ ਦਾ ਕੀ ਲਾਭ?
ਉਹ ਸੋਚਦਾ ਤੇ ਨਿਰਣਾ ਕਰਦਾ ਹੈ ਕਿ ਹੁਣ ਜਾ ਕੇ ਮਹਾਤਮਾ ਨੂੰ ਸਾਰੀ ਘਟਨਾ ਦੱਸ ਦੇਵੇ। ਪਰ ਜਦੋਂ ਉਹ ਮੁੜ ਕੇ ਕੁਟੀਆ ਵੱਲ ਰੁਖ ਕਰਦਾ ਹੈ, ਉਸ ਦੀ ਨਜ਼ਰ ਇੱਕ ਹੋਰ ਛੋਟੇ ਘਰ ਤੇ ਪੈਂਦੀ, ਜੋ ਕੀੜੀਆਂ ਨੇ ਨਵੀਂ ਥਾਂ ਤੇ ਬਣਾ ਲਿਆ ਸੀ। ਇਹ ਨਵਾਂ ਘਰ ਪੁਰਾਣੀ ਥਾਂ ਤੋਂ ਬਹੁਤ ਹੀ ਦੂਰ ਨਹੀਂ ਸੀ। ਨੌਜਵਾਨ ਹੈਰਾਨ ਰਹਿ ਗਿਆ। ਸ਼ਾਇਦ ਮਹਾਤਮਾ ਨੂੰ ਪਹਿਲਾਂ ਤੋਂ ਹੀ ਪਤਾ ਸੀ ਕਿ ਇਹ ਕੀੜੇ ਸਿਰਫ ਉੱਥੇ ਹੀ ਨਹੀਂ ਵਸਣਗੇ, ਇਸੇ ਨੇੜੇ ਕਿਸੇ ਹੋਰ ਥਾਂ ਆਪਣਾ ਨਵਾਂ ਘਰ ਬਣਾ ਲੈਣਗੇ। ਇਹ ਸੋਚਦੇ ਹੋਏ ਉਹ ਨਵੇਂ ਘਰ ਵੱਲ ਵੱਧਦਾ ਹੈ। ਜਦੋਂ ਉਹ ਉੱਥੇ ਪਹੁੰਚਦਾ ਹੈ ਤਾਂ ਵੇਖਦਾ ਹੈ ਕਿ ਕੀੜੀਆਂ ਫਿਰ ਆਪਣੀ ਰੋਟੀ ਇਕੱਠੀ ਕਰਨ ਵਿੱਚ ਲੱਗੀਆਂ ਹੋਈਆਂ ਹਨ। ਉਹ ਪੁਰਾਣੇ ਟੁੱਟੇ ਘਰ ਦੇ ਬਚੇ ਹੋਏ ਦਾਣਿਆਂ ਨੂੰ ਵੀ ਚੁੱਕ-ਚੁੱਕ ਕੇ ਨਵੇਂ ਘਰ ਵਿੱਚ ਲੈ ਜਾ ਰਹੀਆਂ ਸਨ। ਇਸ ਨਜ਼ਾਰੇ ਨੇ ਨੌਜਵਾਨ ਦੇ ਮਨ ਨੂੰ ਡੂੰਘੀ ਸੋਚ ਵਿੱਚ ਪਾ ਦਿੱਤਾ। ਇਹ ਸਿਰਫ ਇੱਕ ਛੋਟਾ ਦ੍ਰਿਸ਼ ਨਹੀਂ ਸੀ, ਇਹ ਕਿਸੇ ਵੱਡੇ ਸਬਕ ਦੀ ਸ਼ੁਰੂਆਤ ਸੀ। ਜਿਵੇਂ-ਜਿਵੇਂ ਦਿਨ ਬੀਤਦੇ ਗਏ, ਨੌਜਵਾਨ ਦਾ ਮਨ ਥੋੜ੍ਹਾ ਥੱਕਣ ਤੇ ਨਿਰਾਸ਼ ਹੋਣ ਲੱਗਾ। ਉਹ ਖੁਦ ਵੀ ਊਰਜਾ ਖਤਮ ਹੋਣ ਕਾਰਨ ਕਮਜ਼ੋਰ ਮਹਿਸੂਸ ਕਰ ਰਿਹਾ ਸੀ। ਉਹਨਾਂ ਛੋਟੀਆਂ ਕੀੜੀਆਂ ਨੂੰ ਵੇਖ ਕੇ ਉਸ ਦੇ ਮਨ ਵਿੱਚ ਦਇਆ ਦਾ ਭਾਵ ਜਾਗ ਪਿਆ। ਉਹ ਚਾਹੁੰਦਾ ਸੀ ਕਿ ਹੁਣ ਉਹਨਾਂ ਦੀ ਮਦਦ ਕਰੇ, ਪਰ ਉਸ ਦੇ ਹੱਥਾਂ ਨਾਲ ਉਲਟਾ ਨੁਕਸਾਨ ਹੋ ਰਿਹਾ ਸੀ। ਫਿਰ ਵੀ ਉਹ ਮਹਾਤਮਾ ਦੀ ਗੱਲ ਯਾਦ ਕਰਦਾ ਹੋਇਆ ਹੌਸਲਾ ਕਰਦਾ ਹੈ ਅਤੇ ਬਹੁਤ ਸੰਭਾਲ ਨਾਲ ਕਿਸੇ ਵੀ ਕੀੜੀ ਨੂੰ ਨੁਕਸਾਨ ਪਹੁੰਚਾਏ ਬਿਨਾਂ ਘਰ ਤੋੜਨੇ ਸ਼ੁਰੂ ਕਰਦਾ ਹੈ। ਸਮਾਂ ਜ਼ਿਆਦਾ ਲੱਗਦਾ, ਪਰ ਉਹ ਧੀਰਜ ਨਾਲ ਆਪਣਾ ਕੰਮ ਕਰਦਾ ਰਿਹਾ। ਆਖਿਰਕਾਰ ਉਹ ਨਵਾਂ ਘਰ ਵੀ ਤਬਾਹ ਕਰ ਦਿੰਦਾ ਤੇ ਹੁਣ ਉਸ ਦੇ ਮਨ ਵਿੱਚ ਗਹਿਰਾ ਦੁੱਖ ਪੈਦਾ ਹੋ ਜਾਂਦਾ ਹੈ, ਕਿਉਂਕਿ ਉਸ ਨੇ ਉਹਨਾਂ ਦੀ ਆਸ ਤੇ ਨਵੀਂ ਸ਼ੁਰੂਆਤ ਵੀ ਖਤਮ ਕਰ ਦਿੱਤੀ ਸੀ। ਰਾਤ ਨੂੰ ਉਹ ਆਪਣੇ ਆਪ ਨੂੰ ਦਾਨਵ ਸਮਝਣ ਲੱਗਦਾ, ਸੋਚਦਾ ਕਿ ਮੈਂ ਇਹਨਾਂ ਨਿਰਦੋਸ਼ ਜੀਵਾਂ ਨੂੰ ਰਹਿਣ ਦੀ ਥਾਂ ਵੀ ਨਹੀਂ ਦੇ ਰਿਹਾ। ਪਰ ਮਹਾਤਮਾ ਦੀ ਆਗਿਆ ਮਨ ਵਿੱਚ ਰੱਖ ਕੇ ਉਹ ਦੁਖੀ ਮਨ ਨਾਲ ਵਾਪਸ ਆ ਜਾਂਦਾ। ਅਗਲੇ ਦਿਨ ਜਦੋਂ ਉਹ ਫੇਰ ਉੱਥੇ ਪਹੁੰਚਦਾ ਹੈ ਤਾਂ ਵੇਖਦਾ ਹੈ ਕਿ ਕੀੜੀਆਂ ਨੇ ਇੱਕ ਹੋਰ ਥਾਂ ਤੇ ਦੁਬਾਰਾ ਨਵਾਂ ਘਰ ਬਣਾ ਲਿਆ ਹੈ ਤੇ ਇਸ ਵਾਰੀ ਉਹ ਪਹਿਲਾਂ ਨਾਲੋਂ ਵੀ ਵੱਧ ਜੋਸ਼ ਤੇ ਜ਼ਿਆਦਾ ਤੇਜ਼ੀ ਨਾਲ ਕੰਮ ਕਰ ਰਹੀਆਂ ਸਨ। ਇਹ ਦ੍ਰਿਸ਼ ਵੇਖ ਕੇ ਨੌਜਵਾਨ ਹੈਰਾਨ ਰਹਿ ਜਾਂਦਾ। ਉਹ ਸੋਚਦਾ ਕਿ ਇਹ ਛੋਟੇ ਜੀਵ ਕਿਸ ਤਰ੍ਹਾਂ ਹਾਰ ਨਹੀਂ ਮੰਨ ਰਹੇ। ਪਰ ਇਸ ਵਾਰੀ ਜਦੋਂ ਉਸਨੇ ਗੁੱਸੇ ਵਿੱਚ ਆ ਕੇ ਘਰ ਤਬਾਹ ਕੀਤੇ, ਜਦੋਂ ਗੁੱਸਾ ਠੰਡਾ ਹੋਇਆ ਤਾਂ ਉਸਨੇ ਆਪਣੇ ਕੀਤੇ ਹੋਏ ਨੁਕਸਾਨ ਨੂੰ ਵੇਖਿਆ।
ਮਨ ਗਹਿਰੇ ਪਛਤਾਵੇ ਨਾਲ ਭਰ ਗਿਆ, ਇਹ ਸੋਚ ਕੇ ਕਿ ਉਸ ਦੇ ਇਸ ਕੰਮ ਨੇ ਉਹਨਾਂ ਨਾਜ਼ੁਕ ਜੀਵਾਂ ਨੂੰ ਕਿੰਨਾ ਦੁੱਖ ਦਿੱਤਾ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਰੋਂਦਾ ਹੋਇਆ ਚੁੱਪਚਾਪ ਆਪਣੇ ਘਰ ਵਾਪਸ ਆ ਗਿਆ। ਉਸ ਰਾਤ ਉਹ ਇਹੀ ਸੋਚਦਾ ਰਿਹਾ ਕਿ ਮੈਂ ਉਹਨਾਂ ਨਿਰਦੋਸ਼ ਕੀੜਿਆਂ ਉੱਤੇ ਕਿੰਨਾ ਜ਼ੁਲਮ ਕੀਤਾ ਹੈ, ਹੁਣ ਮੈਂ ਇਹ ਹੋਰ ਨਹੀਂ ਕਰ ਸਕਦਾ। ਸਵੇਰੇ ਜਦੋਂ ਉਹ ਜਾਗਿਆ, ਉਸ ਦੇ ਮਨ ਵਿੱਚ ਦਇਆ ਤੇ ਸ਼ਰਧਾ ਦਾ ਭਾਵ ਸੀ। ਉਸ ਨੇ ਸੋਚਿਆ, ਅੱਜ ਮੈਂ ਉਹਨਾਂ ਕੀੜਿਆਂ ਦੀ ਮਦਦ ਕਰਾਂਗਾ। ਇਸ ਵਿਚਾਰ ਨਾਲ ਉਹ ਆਪਣੇ ਘਰੋਂ ਥੋੜ੍ਹਾ ਜਿਹਾ ਆਟਾ ਲੈ ਕੇ ਉਸ ਪਹਾੜੀ ਵੱਲ ਨਿਕਲ ਪਿਆ। ਜਦੋਂ ਉਹ ਉੱਥੇ ਪਹੁੰਚਿਆ ਤਾਂ ਵੇਖਿਆ ਕਿ ਕੀੜੀਆਂ ਫਿਰ ਤੋਂ ਆਪਣਾ ਨਵਾਂ ਘਰ ਬਣਾਉਣ ਵਿੱਚ ਮਗਨ ਸਨ। ਉਸ ਨੇ ਬੜੇ ਪਿਆਰ ਤੇ ਦਇਆ ਨਾਲ ਉਹਨਾਂ ਨੂੰ ਆਪਣਾ ਲਿਆਂਦਾ ਹੋਇਆ ਆਟਾ ਖਵਾਇਆ। ਉਸ ਦਿਨ ਤੋਂ ਲੈ ਕੇ ਕਈ ਦਿਨਾਂ ਤੱਕ ਉਹ ਹਰ ਸਵੇਰ ਉੱਥੇ ਜਾਂਦਾ, ਉਹਨਾਂ ਨੂੰ ਖੁਰਾਕ ਦਿੰਦਾ, ਉਹਨਾਂ ਨੂੰ ਸ਼ਾਂਤੀ ਨਾਲ ਕੰਮ ਕਰਦਾ ਵੇਖਦਾ। ਉਸ ਦਾ ਮਨ ਹੁਣ ਸ਼ਾਂਤ ਹੋ ਗਿਆ ਸੀ। ਸੱਤਵੇਂ ਦਿਨ ਉਹ ਫਿਰ ਮਹਾਤਮਾ ਦੀ ਕੁਟੀਆ ਤੇ ਪਹੁੰਚਿਆ। ਹੱਥ ਜੋੜ ਕੇ ਨਮਸਕਾਰ ਕਰਦਿਆਂ ਕਿਹਾ, ਹੇ ਮਹਾਤਮਾ ਜੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਕੰਮ ਪੂਰਾ ਨਹੀਂ ਕਰ ਸਕਿਆ। ਮੈਂ ਉਹਨਾਂ ਕੀੜਿਆਂ ਦੇ ਘਰ 4 ਵਾਰ ਤੋੜੇ, ਪਰ ਅੰਤ ਵਿੱਚ ਮੇਰਾ ਦਿਲ ਨਹੀਂ ਮੰਨਿਆ। ਮੈਂ ਉਹਨਾਂ ਨੂੰ ਹੋਰ ਦੁੱਖ ਨਹੀਂ ਦੇ ਸਕਿਆ। ਸ਼ਾਇਦ ਇਸ ਕਰਕੇ ਤੁਸੀਂ ਮੇਰੇ ਦੁੱਖ ਤੋਂ ਬਚਣ ਦਾ ਤਰੀਕਾ ਨਹੀਂ ਦੱਸੋਗੇ, ਪਰ ਮੈਨੂੰ ਇਸ ਦੀ ਚਿੰਤਾ ਨਹੀਂ। ਮੈਨੂੰ ਹੁਣ ਲੱਗਦਾ ਹੈ ਕਿ ਮੈਂ ਜੋ ਕੀਤਾ ਉਹ ਸਹੀ ਕੀਤਾ। ਇਹ ਸੁਣ ਕੇ ਮਹਾਤਮਾ ਜੀ ਹੌਲੀ ਨਾਲ ਮੁਸਕਰਾਏ ਤੇ ਕਹਿੰਦੇ ਨੇ, ਪੁੱਤਰ ਠਹਿਰੋ, ਕਿੱਥੇ ਚੱਲੇ ਹੋ? ਪਹਿਲਾਂ ਜਲ ਪੀ ਲਓ, ਫਿਰ ਗੱਲ ਕਰੀਏ। ਪਾਣੀ ਪਿਲਾਉਣ ਤੋਂ ਬਾਅਦ ਮਹਾਤਮਾ ਜੀ ਨੇ ਪੁੱਛਿਆ, ਦੱਸੋ ਪੁੱਤਰ, ਤੂੰ ਉਹਨਾਂ ਛੋਟੀਆਂ ਕੀੜੀਆਂ ਦਾ ਘਰ ਤਬਾਹ ਕਿਉਂ ਨਹੀਂ ਕਰ ਸਕਿਆ? ਤੂੰ ਤਾਂ ਤਾਕਤਵਰ ਸੀ ਤੇ ਉਹ ਬਹੁਤ ਹੀ ਨਿਮਾਣੀਆਂ ਨੇ, ਫਿਰ ਵੀ ਤੂੰ ਹਾਰ ਕਿਉਂ ਗਿਆ? ਨੌਜਵਾਨ ਨਿਮਰਤਾ ਨਾਲ ਬੋਲਿਆ, ਮਹਾਤਮਾ ਜੀ, ਪਹਿਲਾਂ ਮੈਂ ਉਹਨਾਂ ਦੇ ਘਰ ਤੋੜੇ ਵੀ ਸਨ ਅਤੇ ਇੱਕ ਵਾਰ ਗੁੱਸੇ ਵਿੱਚ ਕੁਝ ਕੀੜੀਆਂ ਨੂੰ ਦੁੱਖ ਵੀ ਦਿੱਤਾ ਸੀ, ਪਰ ਜਿਸ ਦਿਨ ਮੈਂ ਉਹਨਾਂ ਨੂੰ ਦੁੱਖ ਦਿੱਤਾ ਉਸੇ ਦਿਨ ਮੇਰਾ ਮਨ ਕੰਬ ਗਿਆ। ਮੈਨੂੰ ਲੱਗਾ ਕਿ ਮੈਂ ਗਲਤ ਕਰ ਰਿਹਾ ਹਾਂ। ਉਸੇ ਦਿਨ ਤੋਂ ਮੈਂ ਉਹਨਾਂ ਦਾ ਨੁਕਸਾਨ ਕਰਨਾ ਛੱਡ ਦਿੱਤਾ, ਬਲਕਿ ਮੈਂ ਉਹਨਾਂ ਦੀ ਸਹਾਇਤਾ ਕਰਨੀ ਸ਼ੁਰੂ ਕਰ ਦਿੱਤੀ। ਇਹ ਸੁਣ ਕੇ ਮਹਾਤਮਾ ਦੀਆਂ ਅੱਖਾਂ ਚਮਕ ਉੱਠੀਆਂ।
ਉਹ ਪਿਆਰ ਭਰੀ ਆਵਾਜ਼ ਵਿੱਚ ਬੋਲੇ, ਇਹੀ ਤਾਂ ਸਿੱਖਣ ਵਾਲੀ ਗੱਲ ਹੈ ਪੁੱਤਰ। ਮੈਂ ਤੈਨੂੰ ਉਹਨਾਂ ਕੀੜਿਆਂ ਦਾ ਘਰ ਤਬਾਹ ਕਰਨ ਲਈ ਨਹੀਂ ਭੇਜਿਆ ਸੀ, ਮੈਂ ਤੈਨੂੰ ਜੀਵਨ ਦਾ ਅਸਲ ਪਾਠ ਸਿਖਾਉਣ ਲਈ ਭੇਜਿਆ ਸੀ। ਇਹ ਛੋਟੀ ਜਿਹੀ ਕੀੜੀ ਤੈਨੂੰ ਸਿਖਾ ਗਈ ਕਿ ਸਹਿਣਸ਼ੀਲਤਾ, ਮਿਹਨਤ ਅਤੇ ਦਇਆ ਇਹ ਸੱਚੀ ਤਾਕਤ ਹੈ। ਮਹਾਤਮਾ ਜੀ ਮੁਸਕਰਾਉਂਦੇ ਹੋਏ ਕਹਿੰਦੇ ਹਨ, ਸਭ ਤੋਂ ਪਹਿਲੀ ਸਿੱਖਿਆ ਦ੍ਰਿੜਤਾ ਅਤੇ ਹਿੰਮਤ ਦੀ। ਤੂੰ ਕਿੰਨੀ ਵਾਰ ਉਹਨਾਂ ਕੀੜਿਆਂ ਦੇ ਘਰ ਤੋੜੇ, ਕਿੰਨੀ ਵਾਰ ਉਹਨਾਂ ਨੂੰ ਉਜਾੜਿਆ, ਪਰ ਹਰ ਵਾਰ ਉਹਨਾਂ ਨੇ ਦੁਬਾਰਾ ਆਪਣਾ ਨਵਾਂ ਘਰ ਬਣਾ ਲਿਆ। ਉਹਨਾਂ ਨੇ ਕਦੇ ਹਾਰ ਨਹੀਂ ਮੰਨੀ। ਜੇ ਉਹ ਕੀੜੀਆਂ ਹਾਰ ਮੰਨ ਲੈਂਦੀਆਂ ਤਾਂ ਤੈਨੂੰ ਅਗਲੇ ਦਿਨ ਉੱਥੋਂ ਮਿਲਦੀਆਂ ਹੀ ਨਾ। ਜੀਵਨ ਦਾ ਨਾਮ ਹੀ ਹੈ ਸਰਗਰਮੀ, ਸੰਘਰਸ਼ ਅਤੇ ਕਰਮ। ਪਰ ਅਸੀਂ ਮਨੁੱਖ ਜਦੋਂ ਦੋ ਵਾਰ ਹਾਰਦੇ ਹਾਂ ਤਾਂ ਹਤਾਸ਼ ਹੋ ਜਾਂਦੇ ਹਾਂ, ਟੁੱਟ ਜਾਂਦੇ ਹਾਂ। ਕਈ ਤਾਂ ਆਪਣੀ ਜ਼ਿੰਦਗੀ ਹੀ ਖਤਮ ਕਰਨ ਲਈ ਤਿਆਰ ਹੋ ਜਾਂਦੇ ਨੇ। ਪਰ ਕੀ ਤੂੰ ਕਦੇ ਸੁਣਿਆ ਕਿ ਕਿਸੇ ਜਾਨਵਰ ਨੇ ਆਤਮ ਹੱਤਿਆ ਕੀਤੀ ਹੋਵੇ? ਕਦੇ ਨਹੀਂ। ਚਾਹੇ ਉਹ ਭੁੱਖਾ ਹੋਵੇ ਜਾਂ ਦੁਖੀ, ਪਰ ਜਿਉਂਦਾ ਰਹਿਣ ਲਈ ਲੜਦਾ ਹੈ, ਜੂਝਦਾ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਜੀਵਨ ਕਰਮ ਕਰਨ ਦਾ ਨਾਮ ਹੈ। ਮੌਤ ਤਾਂ ਸਿਰਫ ਆਖਰੀ ਵਿਸ਼ਰਾਮ ਹੈ, ਪਰਮ ਸ਼ਾਂਤੀ ਹੈ। ਇਸ ਲਈ ਪੁੱਤਰ, ਜਦ ਤੱਕ ਜ਼ਿੰਦਗੀ ਹੈ ਤਦ ਤੱਕ ਕਰਮ ਕਰਦੇ ਰਹਿਣਾ ਚਾਹੀਦਾ। ਜੇ ਇੱਕ ਘਰ ਟੁੱਟ ਜਾਵੇ, ਨਵਾਂ ਬਣਾ ਲੈ। ਜੇ ਮੰਜ਼ਿਲ ਦੂਰ ਲੱਗੇ, ਫਿਰ ਤੋਂ ਰਾਹ ਪਕੜ ਲੈ, ਕਿਉਂਕਿ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਤੂੰ ਵੇਖਿਆ ਉਹ ਕੀੜੀਆਂ ਤੇਰੇ ਮੁਕਾਬਲੇ ਕਿੰਨੀਆਂ ਛੋਟੀਆਂ ਸਨ, ਪਰ ਉਹਨਾਂ ਦਾ ਮਨ ਤੇਰੇ ਨਾਲੋਂ ਕਿੰਨਾ ਵੱਡਾ ਸੀ। ਉਹਨਾਂ ਦਾ ਸੰਕਲਪ, ਉਹਨਾਂ ਦੀ ਹਿੰਮਤ ਮਨੁੱਖੀ ਅਹੰਕਾਰ ਤੋਂ ਕਈ ਗੁਣਾ ਉੱਚੀ ਸੀ। ਇਹ ਹੈ ਪਹਿਲੀ ਸਿੱਖਿਆ। ਹੁਣ ਆਉਂਦੀ ਹੈ ਦੂਜੀ ਸਿੱਖਿਆ, ਸਮੇਂ ਅਤੇ ਵਿਸ਼ਵਾਸ ਦੀ। ਜਦੋਂ ਬੁਰਾ ਸਮਾਂ ਆਉਂਦਾ ਹੈ, ਅਸੀਂ ਸੋਚਦੇ ਹਾਂ ਕਿ ਇਹ ਕਦੇ ਨਹੀਂ ਜਾਵੇਗਾ। ਇਹੀ ਸੋਚ ਸਾਨੂੰ ਅੰਦਰੋਂ ਤੋੜ ਦਿੰਦੀ ਹੈ। ਪਰ ਹਕੀਕਤ ਇਹ ਹੈ, ਸਮਾਂ ਕਦੇ ਇੱਕੋ ਜਿਹਾ ਨਹੀਂ ਰਹਿੰਦਾ। ਜਿਵੇਂ ਉਹ ਕੀੜਿਆਂ ਦਾ ਘਰ ਤੂੰ ਵਾਰ-ਵਾਰ ਤੋੜਿਆ, ਪਰ ਉਹਨਾਂ ਨੇ ਹਾਰ ਨਹੀਂ ਮੰਨੀ। ਉਹ ਹਰ ਵਾਰ ਉੱਠੀਆਂ, ਦੁਬਾਰਾ ਬਣਾਉਣ ਲੱਗੀਆਂ ਤੇ ਆਖਰ ਵਿੱਚ ਕੀ ਹੋਇਆ? ਤੂੰ ਜੋ ਉਹਨਾਂ ਨੂੰ ਤਬਾਹ ਕਰਨ ਗਿਆ ਸੀ, ਤੂੰ ਹੀ ਉਹਨਾਂ ਨੂੰ ਆਟਾ ਖਵਾਉਣ ਲੱਗ ਪਿਆ, ਤੂੰ ਹੀ ਉਹਨਾਂ ਉੱਤੇ ਕਿਰਪਾਲੂ ਹੋ ਗਿਆ।
ਇਹੀ ਪ੍ਰਕਿਰਤੀ ਦਾ ਨਿਯਮ ਹੈ ਪੁੱਤਰ। ਜੇ ਤੂੰ ਡਟਿਆ ਰਹੇਂਗਾ, ਕੋਸ਼ਿਸ਼ ਕਰਦਾ ਰਹੇਂਗਾ, ਤਾਂ ਇਹ ਸ੍ਰਿਸ਼ਟੀ ਆਪ ਤੇਰੇ ਹੱਕ ਵਿੱਚ ਕੰਮ ਕਰਨ ਲੱਗੇਗੀ। ਇੱਕ ਦਿਨ ਇਹੀ ਪ੍ਰਕਿਰਤੀ ਤੈਨੂੰ ਸਭ ਕੁਝ ਦੇਵੇਗੀ ਜਿਸ ਦੀ ਤੂੰ ਕਦੇ ਕਾਮਨਾ ਨਹੀਂ ਕੀਤੀ ਸੀ। ਇਸ ਲਈ ਇਹ ਗੱਲ ਹਮੇਸ਼ਾ ਯਾਦ ਰੱਖ, ਕਰਮ ਕਰਨਾ ਕਦੇ ਨਾ ਛੱਡੀਂ, ਮਿਹਨਤ ਕਰਦਾ ਰਹਿ, ਯਤਨ ਕਰਦਾ ਰਹਿ, ਕਿਉਂਕਿ ਜੋ ਮਨੁੱਖ ਕੋਸ਼ਿਸ਼ ਕਰਦਾ ਰਹਿੰਦਾ ਹੈ, ਸ੍ਰਿਸ਼ਟੀ ਖੁਦ ਉਸ ਦੇ ਪੈਰਾਂ ਵਿੱਚ ਆ ਵਸਦੀ ਹੈ। ਅੰਤ ਵਿੱਚ ਨੌਜਵਾਨ ਨੇ ਹੱਥ ਜੋੜ ਕੇ ਨਮਸਕਾਰ ਕੀਤੀ। ਉਸ ਦੀਆਂ ਅੱਖਾਂ ਚਮਕ ਰਹੀਆਂ ਸਨ, ਕਿਉਂਕਿ ਹੁਣ ਉਹ ਸਮਝ ਗਿਆ ਸੀ ਕਿ ਜੀਵਨ ਦਾ ਅਸਲ ਮਤਲਬ ਕੀ ਹੈ। ਇਸ ਲਈ ਇਹ ਗੱਲ ਹਮੇਸ਼ਾ ਯਾਦ ਰੱਖੀਏ, ਮਿਹਨਤ ਕਰਦੇ ਰਹੋ, ਕਰਮ ਕਰਦੇ ਰਹੋ, ਇੱਕ ਨਾ ਇੱਕ ਦਿਨ ਇਹ ਪ੍ਰਕਿਰਤੀ ਜ਼ਰੂਰ ਤੁਹਾਡੇ ਕਰਮਾਂ ਦਾ ਮਿੱਠਾ ਫਲ ਤੁਹਾਨੂੰ ਵਾਪਸ ਦੇਵੇਗੀ। ਸੋ ਦੋਸਤੋ, ਮੈਂ ਆਸ ਕਰਦਾ ਹਾਂ ਕਿ ਤੁਹਾਨੂੰ ਇਸ ਕਹਾਣੀ ਤੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਮੈਂ ਇਸੇ ਤਰ੍ਹਾਂ ਜੀਵਨ ਨੂੰ ਬਦਲਣ ਵਾਲੇ ਵਿਚਾਰ ਤੇ ਕਹਾਣੀਆਂ ਤੁਹਾਡੇ ਲਈ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Rooh ਦੇ ਨਾਲ। ਬਹੁਤ ਬਹੁਤ ਸ਼ੁਕਰੀਆ।